ਹਰ ਗੱਲ ਤੇ ਕਹਿਣਾ ਕਿ ਤੁਸੀਂ ਡਿਫਰੈਂਟ ਰਹਿ ਸਕਦੇ ਆ, ਤੁਸੀਂ ਜਿੱਦਾਂ ਦੇ ਆਏ ਆ ਉੱਦਾਂ ਦੇ ਰਹਿ ਸਕਦੇ ਆ ਕੈਨੇਡਾ ਦੇ ਵਿੱਚ, ਇਮੀਗ੍ਰੈਂਟਸ ਨੂੰ ਵੀ ਕਹਿਣਾ, ਲੋਕ ਉਹਨਾਂ ਚੀਜ਼ਾਂ ਤੋਂ ਤੰਗ ਆ ਗਏ ਸੀ। ਪੰਜਾਬ ਦੇ ਥੋੜ੍ਹੇ ਬਹੁਤੇ ਬਦਮਾਸ਼ ਸੀ, ਉਹ ਸਾਰੇ ਇੱਥੇ ਆ ਗਏ ਤੇ ਟਰੰਪ ਨਾਲ ਥੋੜ੍ਹਾ ਜਿਹਾ ਫੈਸਲਾ ਹੋ ਗਿਆ, ਫਿਰ ਮੇਰੇ ਖਿਆਲ ਇੰਡੀਆ ਕੈਨੇਡਾ ਰਿਲੇਸ਼ਨ ਵੱਲ ਨੂੰ ਸ਼ਾਇਦ ਧਿਆਨ ਦੇਣ, ਮੇਰਾ ਖਿਆਲ ਦੇਣਗੇ।
ਕੈਨੇਡਾ ਵਰਸਸ ਟਰੰਪ ਦਾ ਕੀ ਕੁਝ ਹੋ ਰਿਹਾ ਹੁਣ? ਜਿਹੜਾ ਉਹ ਕਹਿ ਰਿਹਾ, ਉਹ ਤਾਂ ਕਹਿ ਰਿਹਾ ਤੁਹਾਨੂੰ 51ਵੀਂ ਸਟੇਟ ਬਣ ਜਾਓ ਸਾਡੀ।
There is no way on this God's green earth we will ever become part of the United States of America. ਪਰ ਉਹਨੂੰ ਆਦਤ ਆ ਇਦਾਂ ਦੇ ਸ਼ੋਸ਼ੇ ਛੱਡਣ ਦੀ। ਉਹ ਜਿਹੜੀ 51st state ਵਾਲੀ ਗੱਲ ਆ ਨਾ, ਉਹ ਕਹੀ ਜਾਵੇ ਆਪਣੇ ਲੋਕਾਂ ਦਾ ਮਨ
ਕੁਛ ਕਰੀ ਜਾਵੇ। ਕਿਸੇ ਵੇਲੇ ਵੀ ਹੋ ਸਕਦੇ ਇਲੈਕਸ਼ਨ ਹੁਣ,
ਹਾਂ, ਹੁਣ ਤੋਂ ਲੈ ਕੇ ਅਕਤੂਬਰ ਤੱਕ ਕਿਸੇ ਵੇਲੇ ਵੀ ਹੋ ਸਕਦਾ।
ਕਿਸੇ ਵੇਲੇ ਵੀ ਹੋ ਸਕਦੀ ਇਲੈਕਸ਼ਨ। ਕਿਸੇ ਕ੍ਰਾਈਮ ਦੀ ਦੂਸਰੀ ਵੀ ਆਵੇ, ਫਿਰੌਤੀਆਂ ਦੀ ਆਵੇ, ਉਹ ਸਭ ਦੇ ਵਿੱਚ ਪੰਜਾਬੀਆਂ ਦਾ ਨਾਂ ਪ੍ਰੋਮੀਨੈਂਸ ਉਹਦੇ ਨਾਲ ਆਉਂਦਾ।
ਉਹ ਜਿਹੜਾ ਪੰਜਾਬ ਦਾ ਕ੍ਰਾਈਮ ਆ, ਉਹ ਸਾਰਾ ਇੱਥੇ ਇੰਪੋਰਟ ਹੋ ਗਿਆ। ਗੈਟੋਜ਼ ਬਣਾ ਕੇ ਰਹਿਣਾ, ਉਹਨਾਂ ਨਾਲ ਉਹਦੀ ਜ਼ਿਆਦਾ ਦੋਸਤੀ ਲੱਗਦੀ ਸੀ ਪਬਲਿਕ ਦੇ ਵਿੱਚ।
ਉਹਨਾਂ ਦੇ ਵਿੱਚ ਖਾਲਿਸਤਾਨੀ ਵੀ ਸੀਗੀ ਉਹਨਾਂ ਦੇ ਵਿੱਚ।
ਤੇ ਇਸ ਹਾਂਜੀ, ਉਹਨਾਂ ਦੇ ਖਾਲਿਸਤਾਨੀ ਵੀ ਸੀਗੇ। ਹੁਣ ਇਹ ਨੈਕ ਐਂਡ ਨੈਕ ਦੋਨੋਂ ਚੱਲ ਰਹੇ ਆ। ਇਹ ਮੇਰਾ ਖਿਆਲ ਮਿਸਟਰ ਟਰੰਪ ਦੀ ਮਿਹਰਬਾਨੀ ਆ। ਲੋਕ ਇਸ ਵੇਲੇ ਟਰੰਪ ਨੂੰ ਨਫ਼ਰਤ ਕਰਦੇ ਕਰਕੇ ਲਿਬਰਲਸ ਦੀਆਂ ਜਿਹੜੀਆਂ ਕਿਸਮਤਾਂ ਉਹ ਥੋੜ੍ਹੀਆਂ ਉੱਤੇ ਗਈਆਂ ਕਿ ਕੈਨੇਡੀਅਨ ਪ੍ਰਾਈਮ ਮਿਨਿਸਟਰਸ 8-9 ਸਾਲ ਤੋਂ ਵੱਧ ਟਾਈਮ ਨਹੀਂ ਕੱਢਦੇ ਹੈ।
ਨਹੀਂ ਕਰ ਪਾਲਿਸੀ ਜਿਹੜੀਆਂ ਸੀ ਕਿ ਬਹੁਤ ਜ਼ਿਆਦਾ ਇਨਫਲਕਸ ਕਰ ਲਿਆ, ਮਤਲਬ ਉਹਦੇ ਨਾਲ ਹਾਊਸਿੰਗ ਦੀ ਪ੍ਰੋਬਲਮ ਖੜੀ ਹੋ ਗਈ, ਮਹਿੰਗਾਈ ਤਾਂ ਪਹਿਲਾਂ ਹੀ ਸੀ,
ਬੇਰੁਜ਼ਗਾਰੀ ਵੀ ਵੱਧ ਗਈ, ਫਰਾਡ ਵੀ ਵੱਧ ਗਿਆ ਇਮੀਗ੍ਰੇਸ਼ਨ ਦੇ ਵਿੱਚ। ਇੰਨੀ ਤਾਂ ਕੈਨੇਡਾ ਦੇ ਕੋਲ ਕਪੈਸਿਟੀ ਹੈ ਨਹੀਂ ਉਹਨਾਂ ਨੂੰ ਸਕਰੀਨ ਕਰਨ ਦੀ, ਸਿਕਿਉਰਿਟੀ ਵਾਈਜ਼ ਔਰ ਅਦਰਵਾਈਜ਼।
ਅੱਜ ਕੱਲ ਰੁਝੇਵਾਂ ਕੀ ਕੀ ਲਿਖ ਰਹੇ ਹੋ?
I'm only writing fiction. ਮੈਂ ਨਾਵਲ ਹੀ ਲਿਖ ਰਿਹਾ, ਹੋਰ ਨਹੀਂ ਹੁਣ।
ਫਿਕਸ਼ਨ। ਅੱਛਾ, ਤੁਹਾਡੇ ਕੋਲ ਉਹ ਪੁਰਾਣੀ ਘੜੀ ਅਜੇ ਵੀ ਹੈਗੀ?
ਜੀ, ਸਟ੍ਰੈਪ ਲੈ ਕੇ ਆਇਆ India ਤੋਂ।
ਅੱਛਾ, ਸਟ੍ਰੈਪ। babushahi time ਦੇ Cross Country Debate ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਮੈਂ baljitballi, ਐਡੀਟਰ babushahi network. ਤੇ ਅੱਜ ਗੱਲ ਕਰਾਂਗੇ ਕੈਨੇਡਾ ਦੇ ਬਣ ਰਹੇ ਨਵੇਂ ਪ੍ਰਧਾਨ ਮੰਤਰੀ, ਕੈਨੇਡਾ ਦੇ ਸਿਆਸੀ ਫਿਊਚਰ ਬਾਰੇ ਤੇ ਕੈਨੇਡਾ ਵਰਸਸ ਟਰੰਪ ਇਸ ਵੇਲੇ ਕੀ ਪੋਜੀਸ਼ਨ ਹੈ ਤੇ ਇੰਡੀਆ ਕੈਨੇਡਾ ਦੇ ਸਬੰਧਾਂ ਬਾਰੇ, ਕਿਉਂਕਿ ਬਹੁਤ ਕੁਝ ਬਦਲ ਗਿਆ ਹੁਣ ਪਿਛਲੇ ਸਮੇਂ 'ਚ। ਤੇ ਇਹਨਾਂ ਮਸਲਿਆਂ ਤੇ ਗੱਲ ਕਰਨ ਲਈ ਸਾਡੇ ਨਾਲ ਨੇ Ujjal Dosanjh। Ujjal Dosanjh ਸਾਰੇ ਜਾਣਦੇ ਨੇ ਕਿ ਇਹ BC ਦੇ, ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਰਹੇ ਨੇ, first Asian, first Indian, first Punjabi premier ਰਹੇ ਨੇ ਤੇ ਫੈਡਰਲ ਮਿਨਿਸਟਰ ਰਹੇ ਨੇ ਉਸ ਵੇਲੇ ਆਪਣੇ ਵੇਲੇ ਫੈਡਰਲ ਮਿਨਿਸਟਰ ਰਹੇ ਨੇ। ਇਹਨਾਂ ਕੋਲੇ ਬਹੁਤ ਅਹਿਮ ਜ਼ਿੰਮੇਵਾਰੀਆਂ ਸੀਗੀਆਂ ਤੇ ਕਾਫੀ ਲੰਬਾ ਸਮਾਂ ਸਿਆਸਤ ਕੀਤੀ ਇਹਨਾਂ ਨੇ ਕੈਨੇਡਾ ਦੇ ਵਿੱਚ। ਤੇ ਅੱਜ ਕੱਲ੍ਹ ਤਾਂ ਬਹੁਤ ਰਾਈਟਰ ਬਣੇ ਹੋਏ ਨੇ, ਲੇਖਕ ਬਣੇ ਹੋਏ ਨੇ, ਨਾਵਲ ਵੀ ਲਿਖਿਆ, ਆਪਣੀ ਆਟੋਬਾਇਓਗ੍ਰਾਫੀ ਵੀ ਲਿਖੀ ਹੈ, ਹੁਣ ਵੀ ਲਿਖ ਰਹੇ ਨੇ। ਉੱਜਲ ਜੀ, ਸਵਾਗਤ ਹੈ।
Thank you ਜੀ, thank you.
ਬੜੇ ਦਿਨਾਂ ਬਾਅਦ ਹੋ ਰਹੇ ਆ, ਰੂਬਰੂ ਹੋ ਰਹੇ ਆ। ਇਹ ਸਾਡੇ ਜਿਹੜੇ ਵਿਊਅਰ ਨੇ ਉਹਨਾਂ ਦੇ ਰੂਬਰੂ ਕਰਾ ਰਹੇ ਹਾਂ ਅਸੀਂ ਤੁਹਾਨੂੰ।
It's always good, it's always good.
ਮੌਸਮ ਕਿਹੋ ਜਿਹਾ ਉੱਥੇ, ਪਹਿਲਾਂ ਤਾਂ ਇਹ ਦੱਸੋ।
ਮੌਸਮ ਦੇਖੋ ਜੀ, ਕੱਲ੍ਹ ਮੀਂਹ ਪੈਂਦਾ ਸੀ, ਪਰਸੋਂ ਵੀ ਪੈਂਦਾ, ਹੁਣ ਬਾਹਰ ਦੇਖਦਾ ਤਾਂ ਧੁੱਪ ਆ ਮੇਰੇ ਬਾਗ ਦੇ ਵਿੱਚ।
ਅੱਛਾ ਅੱਛਾ ਅੱਛਾ।
ਤੇ ਦੋ ਗੋਲਫ ਕੋਰਸ ਆ, ਪਿੱਛੇ ਰਿਵਰ ਆ, ਪਿੱਛੇ ਏਅਰਪੋਰਟ ਆ।
ਬਾਰਿਸ਼।
ਮੈਨੂੰ I see a plane going, so it's beautiful.
ਅੱਛਾ, ਤੁਹਾਡਾ ਘਰ ਹੈ ਹੀ ਬਹੁਤ ਸੋਹਣੀ ਜਗ੍ਹਾ।
ਤੁਸੀਂ ਦੇਖ ਹੀ ਗਏ ਆ ਕੈਨੇਡਾ ਬਹੁਤ ਦਫਾ।
ਹਾਂ, ਬਹੁਤ ਤੁਹਾਡੇ ਪਿੱਛੇ ਤਾਂ ਬਹੁਤ ਹੀ ਸੋਹਣੀ ਜਗ੍ਹਾ ਹੈਗੀ ਹੈ।
ਉਹ ਮੁਫਤ 'ਚ ਮਿਲੀ, ਉਹ ਕਿਹੜੀ ਮੇਰੀ ਆ।
<laughs> ਚਲੋ ਕਿਸੇ ਲੋਕਾਂ ਦੀ ਹੈ।
<laughs>
ਤੁਹਾਡਾ ਵੈਸੇ ਹੀ ਮੁਲਕ ਬਹੁਤ ਸੋਹਣਾ ਤੁਹਾਡਾ। ਇਹ ਨਹੀਂ ਹੈ।
ਉਹ ਹੈ ਹੀ ਜੀ, ਦੇਖੋ ਮੈਂ ਤੁਹਾਨੂੰ ਦੱਸਿਆ ਨੀ, ਮੈਂ India ਤੋਂ ਆਇਆ 10 ਦਿਨ ਰਹਿ ਕੇ।
ਅੱਛਾ, ਹਾਂ, ਅੱਛਾ।
ਤੇ ਮੈਂ ਕਿਸੇ ਨਾਲ ਗੱਲ ਨਹੀਂ ਕਰ ਸਕਿਆ ਬਹੁਤੀ, ਕਿਉਂਕਿ ਮੈਂ ਪ੍ਰਾਈਵੇਟ ਜਿਹੀ ਵਿਜ਼ਿਟ ਸੀਗੀ। ਤੇ ਪੰਜਾਬ ਦੇ ਵਿੱਚ ਆਪਣੇ ਘਰ ਜਾ ਕੇ।
ਮੈਂ ਤਾਂ ਕਮਾਲ ਹੈ, ਤੁਸੀਂ ਉੱਥੇ ਪਹੁੰਚ ਕੇ ਵਾਪਸ ਖਬਰ ਸੁਣਾ ਰਹੇ ਹੋ, ਫਿਰ ਤਾਂ ਲਾਂਭੇ ਵਾਲੀ ਗੱਲ ਹੀ ਹੈ।
ਹਾਂਜੀ। ਆਈ ਨੋ, ਪੰਜਾਬ 'ਚ ਆਪਣੇ ਘਰ ਜਾ ਕੇ ਬਹੁਤ ਖੁਸ਼ੀ ਹੋਈ ਮੈਨੂੰ।
ਹਾਂ।
ਦਿੱਲੀ ਵੀ, ਪੰਜਾਬ 'ਚ ਸਾਡਾ ਜਿਹੜਾ ਬਗੀਚਾ ਘਰ ਦੇ ਲੱਗਾ ਹੈ, ਉੱਥੇ ਜਾ ਕੇ ਬਹੁਤ ਮਜ਼ਾ ਆਇਆ। ਜੀ ਕਰਦਾ ਸੀ ਵੀ ਰਹਿ ਜਾਈਏ ਥੋੜ੍ਹਾ ਚਿਰ, ਰਹਿ ਨਹੀਂ ਹੁੰਦਾ ਹੁਣ, ਕੀ ਕਰੀਏ, ਇੱਥੇ ਜ਼ਿੰਦਗੀ ਸਾਡੀ।
ਨਾ ਮੈਂ ਤਾਂ ਸਗੋਂ ਪੁੱਛਣ ਲੱਗਾ ਸੀ ਵੀ ਦਸਾਂਝਾ ਕਦੋਂ ਆਉਣਾ ਤੁਸੀਂ, ਪਿੰਡ ਕਦੋਂ ਗਏ ਹੋ, ਕਿੰਨੇ ਦੇਰ ਹੋ ਗਈ ਉੱਥੇ ਤੁਸੀਂ?
ਅਸੀਂ 3-4 ਦਿਨ ਰਹਿ ਕੇ ਆਏ ਪਿੰਡ, ਮੈਂ ਦੱਸਿਆ ਨਹੀਂ ਕਿਸੇ ਨੂੰ ਐਤਕੀ।
ਚੋਰੀ ਚੋਰੀ ਹੋ ਕੇ ਮੁੜ ਗਏ ਐਤਕੀ, ਹੈਂ?
<laughs> ਟਾਈਮ ਹੈ ਨਾ ਸੀ। ਟਾਈਮ
ਮੇਰਾ ਖਿਆਲ ਆ ਕਿ ਕਦੇ ਹੋਇਆ ਨਹੀਂ ਪਿਛਲੇ 2000 ਤੋਂ ਲੈ ਕੇ ਹੁਣ ਤੱਕ ਕਿ ਤੁਸੀਂ, ਹਾਂ, ਕਿ ਜਦੋਂ ਤੁਸੀਂ ਆਏ ਹੋ ਤੇ ਪਰੌਂਠੇ ਨਾ ਖਾਦੇ ਹੋਣੇ, ਹੋਇਆ ਨਹੀਂ ਜਾਂ ਮਿਲ ਕੇ।
ਵੀ ਤੁਹਾਡੇ ਕੋਲ ਪਰੌਂਠੇ ਨਾ ਖਾਧੇ ਹੋਣ। ਅਗਲੀ ਵਾਰ ਨੂੰ ਦੋ ਵਾਰੀ ਖਾਵਾਂਗੇ।
ਉਹ ਪਿਛਲੇ ਵਾਰੀ ਤੁਸੀਂ ਨਹੀਂ ਇੱਥੇ ਆਏ ਤੇ ਅਸੀਂ ਕਸੌਲੀ ਆ ਕੇ ਤੁਹਾਨੂੰ ਮਿਲ ਗਏ ਸੀਗੇ, ਯਾਦ ਹੈ?
<laughs> ਹਾਂ, ਹਾਂਜੀ, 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 ਹਾਂਜੀ।
ਚਲੋ ਚਲੋ, ਹੁਣ ਕਰੀਏ ਗੱਲ ਥੋੜੀ ਸਿਆਸਤ ਦੀ, ਰਾਜਨੀਤੀ ਦੀ, ਕੈਨੇਡਾ ਦੇ ਸਮਾਜ ਦੀ।
ਜੀ।
ਇਹ ਕੈਨੇਡਾ ਦੇ ਨੂੰ ਨਵੇਂ ਪ੍ਰਧਾਨ ਮੰਤਰੀ ਮਿਲ ਰਹੇ ਨੇ, ਸਹੁੰ ਚੁੱਕ ਰਹੇ ਨੇ ਉਹ ਨਵੇਂ ਮਾਰਕ ਕਾਰਨੇ। ਤੇ ਇਸ ਫੀਨੋਮੀਨਾ ਨੂੰ ਤੁਸੀਂ ਕਿਵੇਂ ਲੈਂਦੇ ਹੋ ਕਿ ਇਹ ਜਿਹੜੀ ਤਬਦੀਲੀ ਹੈ, ਪਹਿਲਾਂ ਤਾਂ ਟਰੂਡੋ ਦਾ ਅਸਤੀਫਾ ਦੇਣਾ, ਛੱਡਣਾ, ਤੇ ਫਿਰ ਇਹ ਤਬਦੀਲੀ ਜਿਹੜੀ ਹੈ, ਇਹ ਕੈਨੇਡਾ ਵਾਸਤੇ ਕੀ ਮੈਸੇਜ ਹੈ ਇਹਦਾ?
ਦੇਖੋ, ਟਰੂਡੋ ਦੀ ਜਿਹੜੀ ਰਾਜਨੀਤੀ ਸੀ ਉਹ ਐਂਡ ਤੇ ਬਹੁਤ ਅਨਪਾਪੂਲਰ ਸੀ ਤੇ ਆ ਪਿਛਲੇ 1.5-2 ਮਹੀਨੇ, ਡੇਢ ਮਹੀਨਾ ਟਰੰਪ ਦੇ ਨਾਲ ਜਿਹੜਾ ਗੁਜ਼ਰਿਆ, ਉਹਦੇ ਨਾਲ ਉਹਦੀ ਪਪੂਲੈਰਿਟੀ ਵੀ ਅੱਗੇ ਨਾਲੋਂ ਵਧੀ ਆ। ਅੰਗਰੇਜ਼ੀ 'ਚ ਕਹਿੰਦੇ ਹੁੰਦੇ "is leaving on a high." ਲੇਕਿਨ ਵਿਚਾਲੇ ਫਿਰ ਉਹਨੂੰ ਅਸਤੀਫਾ ਦੇਣਾ ਪਿਆ ਸੀ ਕਿਉਂਕਿ ਉਹਦੀ ਜਿਹੜੀ ਮਿਨਿਸਟਰ ਆਫ ਫਾਈਨੈਂਸ ਸੀ, ਡਿਪਟੀ ਪ੍ਰੀਮੀਅਰ ਸੀ, ਉਹਨੇ ਉਹਨੂੰ ਕ੍ਰਿਟਿਸਾਈਜ਼ ਕੀਤਾ ਤੇ ਅਸਤੀਫਾ ਦੇ ਦਿੱਤਾ ਸੀ। ਉਸ ਕ੍ਰਾਈਸਿਸ ਦੇ ਵਿੱਚ ਉਹਨੂੰ ਅਸਤੀਫਾ ਦੇਣਾ ਪਿਆ ਤੇ ਫਿਰ ਮਾਰਕ ਕਾਰਨੀ, ਜਿਹੜਾ ਬੈਂਕ ਆਫ ਇੰਗਲੈਂਡ ਤੇ ਬੈਂਕ ਆਫ ਕੈਨੇਡਾ the governor ਰਿਹਾ, ਉਹ ਕਈ ਚਿਰ ਤੋਂ ਸਿਆਸਤ ਦੇ ਆਲੇ ਦੁਆਲੇ ਘੁੰਮਦਾ ਸੀ ਐਂਡ he declared ਤੇ ਉਹਦੇ ਨਾਲ ਉਹ ਜਿੱਤ ਗਿਆ ਤੇ ਹੁਣ ਉਹਦੀ ਕੱਲ ਨੂੰ ਸਵੇਅਰਿੰਗ ਇਨ ਹੋਣੀ ਆ ਉਹਦੀ ਕੈਬਨਿਟ ਦੇ ਨਾਲ। ਦੇਖੋ, ਮੈਂ ਮਹਿਸੂਸ ਕਰਦਾ ਜਿਹੜੇ ਨੰਬਰ ਸੀਗੇ ਅੱਗੇ ਕੰਜ਼ਰਵੇਟਿਵਸ ਦੇ ਬਹੁਤ ਜ਼ਿਆਦਾ ਸੀ, ਲਿਬਰਲਸ ਦੇ ਬਹੁਤ ਥੋੜ੍ਹੇ ਸੀ। ਹੁਣ ਇਹ ਨੈਕ ਐਂਡ ਨੈਕ ਦੋਨੋਂ ਚੱਲ ਰਹੇ ਆ। ਇਹ ਮੇਰਾ ਖਿਆਲ ਮਿਸਟਰ ਟਰੰਪ ਦੀ ਮਿਹਰਬਾਨੀ ਆ ਕਿਉਂਕਿ ਲੋਕ ਇਹ ਮਹਿਸੂਸ ਕਰਦੇ ਆ ਕਿ ਸਾਡਾ ਜਿਹੜਾ ਕੰਜ਼ਰਵੇਟਿਵ ਲੀਡਰ ਆ ਉਹ ਟਰੰਪ ਲਾਈਟ ਆ ਥੋੜ੍ਹਾ ਜਿਹਾ, ਤੇ ਇਸ ਕਰਕੇ ਲੋਕ ਇਸ ਵੇਲੇ ਟਰੰਪ ਨੂੰ ਨਫ਼ਰਤ ਕਰਦੇ ਕਰਕੇ ਲਿਬਰਲਸ ਦੀਆਂ ਜਿਹੜੀਆਂ ਕਿਸਮਤਾਂ ਉਹ ਥੋੜ੍ਹੀਆਂ ਉੱਤੇ ਗਈਆਂ।
ਤੇ ਟਰੰਪ ਦੇ ਜਿਹੜਾ ਮਤਲਬ ਉਹਦਾ ਡਾਊਨਫਾਲ ਹੋਇਆ ਜਾਂ ਇਹ ਕਹ ਲਓ ਕਿ ਉਹਦਾ ਗ੍ਰਾਫ ਥੱਲੇ ਗਿਆ, ਉਹਦੇ ਚ ਕਿਹੜੇ ਫੈਕਟਰ ਜ਼ਿਆਦਾ ਸੀਗੇ, ਕੀ ਲੱਗਦਾ?
ਟਰੰਪ ਦਾ ਜਾਂ ਟਰੂਡੋ ਦਾ?
ਸੌਰੀ, ਟਰੂਡੋ ਦਾ। ਹਾਂ, ਟਰੰਪ ਮੈਂ ਕਹੇ ਮੈਂ।
ਦੇਖੋ, 8-9 ਸਾਲ ਹੋ ਗਏ ਸੀ ਉਹਨੂੰ ਪ੍ਰਾਈਮ ਮਿਨਿਸਟਰ ਬਣੇ ਨੂੰ। ਆਮ ਕਰਕੇ ਕੈਨੇਡੀਅਨ ਪ੍ਰਾਈਮ ਮਿਨਿਸਟਰਸ 8-9 ਸਾਲ ਤੋਂ ਵੱਧ ਟਾਈਮ ਨਹੀਂ ਕੱਢਦੇ ਹੈ।
ਨਹੀਂ ਕੱਢਦੇ।
ਲੋਕ ਤਬਦੀਲੀ ਚਾਹੁੰਦੇ ਆ। ਇੱਕ ਤਾਂ ਇਹ ਫੈਕਟਰ ਸੀ। ਦੂਜਾ, I think ਬੁਨਿਆਦੀ ਤੌਰ ਤੇ ਉਹ ਜ਼ਿਆਦਾ ਥੋੜ੍ਹਾ ਜਿਹਾ ਵੋਕਿਜ਼ਮ, ਆਇਡੈਂਟੀਟੀ ਪੋਲਿਟਿਕਸ, ਮਿਨੋਰਿਟੀ ਇਜ਼ਮ ਜਿਹੜਾ ਉਹਨਾਂ ਨੂੰ ਹਵਾ ਦੇਈ ਜਾਣੀ, ਹਰ ਗੱਲ ਤੇ ਕਹਿਣਾ ਕਿ ਤੁਸੀਂ ਡਿਫਰੈਂਟ ਰਹਿ ਸਕਦੇ ਆ, ਤੁਸੀਂ ਜਿੱਦਾਂ ਦੇ ਆਏ ਆ ਉਦਾਂ ਦੇ ਰਹਿ ਸਕਦੇ ਆ ਕੈਨੇਡਾ ਦੇ ਵਿੱਚ, ਇਮੀਗ੍ਰੈਂਟਸ ਨੂੰ ਵੀ ਕਹਿਣਾ, ਲੋਕ ਉਹਨਾਂ ਚੀਜ਼ਾਂ ਤੋਂ ਤੰਗ ਆ ਗਏ ਸੀ ਤੇ ਇਸੇ ਕਰਕੇ ਕੰਜ਼ਰਵੇਟਿਵਸ ਵੱਲ ਨੂੰ ਜ਼ਿਆਦਾ ਝੁਕਾਅ ਸੀ। ਹੁਣ ਕਿਉਂਕਿ ਟਰੰਪ ਦੇ ਖਿਲਾਫ ਮੁਹਿੰਮ ਚੱਲ ਰਹੀ ਕੈਨੇਡਾ ਦੇ ਵਿੱਚ ਤੇ ਉਹਦੇ ਨਾਲ ਲਿਬਰਲਸ ਨੂੰ ਥੋੜ੍ਹਾ ਫਾਇਦਾ ਹੋਇਆ। ਲੇਕਿਨ ਮਿਸਟਰ ਟਰੂਡੋ ਦਾ ਜਾਣ ਦਾ ਕਾਰਨ ਇੱਕ ਤਾਂ ਦੇਖੋ ਸਿਆਸਤ 'ਚ ਉਮਰ 8-10 ਸਾਲ ਹੁੰਦੀ ਪ੍ਰਾਈਮ ਮਿਨਿਸਟਰ ਦੀ ਮਸੀਂ, ਤੇ ਬਾਕੀ ਜਿਹੜੇ ਉਹਦੀਆਂ ਪਾਲਿਸੀਜ਼ ਸੀਗੀਆਂ, ਆਮ ਕਰਕੇ ਮਿਨੋਰਿਟੀਜ਼ ਨਾਲ ਜਿਹੜੇ ਐਕਸਟ੍ਰੀਮਿਸਟ ਐਲੀਮੈਂਟਸ ਹੈਗੇ ਆ, ਚਾਹੇ ਉਹ ਕਲਚਰਲ ਹੋਣ, ਚਾਹੇ ਉਹ ਪੋਲੀਟੀਕਲ ਹੋਣ, ਜਿਹੜੇ ਆਈਸੋਲੇਸ਼ਨਿਸਟ ਐਲੀਮੈਂਟ ਜਿਹੜੇ ਕਹਿੰਦੇ ਵੀ ਅਸੀਂ ਗੈਟੋਜ਼ ਬਣਾ ਕੇ ਰਹਿਣਾ, ਉਹਨਾਂ ਨਾਲ ਉਹਦੀ ਜ਼ਿਆਦਾ ਦੋਸਤੀ ਲੱਗਦੀ ਸੀ ਪਬਲਿਕ ਦੇ ਵਿੱਚ।
ਉਹਨਾਂ ਦੇ ਵਿੱਚ ਖਾਲਿਸਤਾਨੀ ਵੀ ਸੀਗੇ ਉਹਨਾਂ ਦੇ ਵਿੱਚ।
ਹਾਂਜੀ, ਉਹਨਾਂ ਦੇ ਖਾਲਿਸਤਾਨੀ ਵੀ ਸੀਗੇ ਤੇ ਇਸੇ ਕਰਕੇ ਮੈਂ ਮਹਿਸੂਸ ਕਰਦਾ ਕਿ ਜਿਹੜੇ ਕੈਨੇਡੀਅਨ ਲੋਕ ਆ, ਉਹ ਬੜੇ ਮੋਡਰੇਟ ਲੋਕ ਆ ਕੈਨੇਡੀਅਨਸ, ਤੇ ਉਹ ਸੌਰਟ ਆਫ ਮਾਈਲਡ ਆ, ਸੈਂਟਰਿਸਟ ਜਿਹੀ ਅਪਰੋਚ ਆ ਕੈਨੇਡੀਅਨਸ ਦੀ, ਤੇ I think ਇਸ ਕਰਕੇ ਮਿਸਟਰ ਟਰੂਡੋ ਅਨਪਾਪੂਲਰ ਹੋ ਗਿਆ ਥੋੜ੍ਹਾ ਜਿਹਾ।
ਉਹਦੇ 'ਚ ਜਿਹੜਾ ਇਮੀਗ੍ਰੈਂਟਸ ਵਾਸਤੇ ਪਾਲਿਸੀ ਸੀਗੀਆਂ, ਉਹਦੀਆਂ ਪਾਲਿਸੀ ਜਿਹੜੀਆਂ ਸੀ ਕਿ ਬਹੁਤ ਜ਼ਿਆਦਾ ਇਨਫਲਕਸ ਕਰ ਲਿਆ, ਮਤਲਬ ਉਹਦੇ ਨਾਲ ਹਾਊਸਿੰਗ ਦੀ ਪ੍ਰੋਬਲਮ ਖੜੀ ਹੋ ਗਈ, ਮਹਿੰਗਾਈ ਤਾਂ ਪਹਿਲਾਂ ਹੀ ਸੀ, ਮਤਲਬ ਉਹ
ਹਾਊਸਿੰਗ ਦੀ ਪ੍ਰੋਬਲਮ ਤਾਂ ਅੱਗੇ ਹੀ ਸੀ, ਉਹ ਜ਼ਿਆਦਾ ਵੱਧ ਗਈ।
ਜ਼ਿਆਦਾ ਵੱਧ ਗਈ।
ਬੇਰੁਜ਼ਗਾਰੀ ਵੀ ਵੱਧ ਗਈ, ਫਰਾਡ ਵੀ ਵੱਧ ਗਿਆ ਇਮੀਗ੍ਰੇਸ਼ਨ ਦੇ ਵਿੱਚ। ਦੇਖੋ ਨਾ, ਇਹ ਬਹੁਤ ਸਾਰੇ ਸਟੂਡੈਂਟਸ ਆ, ਉਹ ਸਟੂਡੈਂਟਸ ਹੈ ਹੀ ਨਹੀਂ, ਉਹ ਪੈਸੇ ਦੇ ਕੇ ਆਏ ਆ, ਆਈਲੈਟਸ ਵੀ ਉਹਨਾਂ ਨੇ ਕਿਸੇ ਤੋਂ ਲਿਖਵਾਏ ਆ, ਤੇ ਉਹ ਉਹਨਾਂ ਦੀਆਂ ਸਿਕਿਉਰਿਟੀ ਸਕਰੀਨਿੰਗ ਵੀ ਨਹੀਂ ਹੋ ਸਕੀਆਂ। ਇਦਾਂ ਹੀ ਜਿੰਨੇ ਵੀ ਪੰਜਾਬ ਦੇ ਥੋੜੇ ਬਹੁਤੇ ਬਦਮਾਸ਼ ਸੀ, ਉਹ ਸਾਰੇ ਇੱਥੇ ਆ ਗਏ। ਉਹ ਕੋਈ ਐਡਮਿੰਟਨ ਚ ਆ, ਵਿਨੀਪੈਗ ਚ ਆ, ਕੋਈ US ਚ ਬੈਠਾ ਕੈਨੇਡਾ ਦੇ ਥਰੂ ਆ ਕੇ। ਦੇਖੋ ਨਾ, ਸੋ ਉਹਦਾ ਜਿਹੜਾ ਸਿਹਰਾ ਉਹ ਸਾਰਾ ਮਿਸਟਰ ਟਰੂਡੋ ਦੇ ਸਿਰ ਜਾਂਦਾ। ਜਦੋਂ ਤੁਸੀਂ 2-3 ਮਿਲੀਅਨ ਲੋਕ ਇਮੀਗ੍ਰੇਟ ਆਉਣੇ ਆ ਕੈਨੇਡਾ 'ਚ, ਵਿਜ਼ਿਟਰਸ, ਇਮੀਗ੍ਰੈਂਟਸ, ਸਟੂਡੈਂਟਸ ਸਾਲ ਦੇ, ਇੰਨੀ ਤਾਂ ਕੈਨੇਡਾ ਦੇ ਕੋਲ ਕਪੈਸਿਟੀ ਹੈ ਨਹੀਂ ਉਹਨਾਂ ਨੂੰ ਸਕਰੀਨ ਕਰਨ ਦੀ, ਸਿਕਿਉਰਿਟੀ ਵਾਈਜ਼ ਔਰ ਅਦਰਵਾਈਜ਼। ਸੋ ਉਹ ਜਿਹੜਾ ਉਹਨੇ ਜ਼ਿਆਦਾ ਲੋਕਾਂ ਨੂੰ ਸੱਦ ਕੇ ਬਿਨਾਂ ਇਨਵੈਸਟੀਗੇਸ਼ਨਸ ਕਰਨ ਤੋਂ, ਬਿਨਾਂ ਤਫਤੀਸ਼ ਕਰਨ ਤੋਂ, ਲੋਕ ਉਹਦੇ ਨਾਲ ਵੀ ਦੁਖੀ ਹੋਏ ਆ। ਦੂਜਾ, ਲੋਕ ਇਸ ਗੱਲ ਤੋਂ ਵੀ ਦੁਖੀ ਹੋਏ ਆ, ਮਿਸਟਰ ਟਰੂਡੋ ਸਦਾ ਇਹ ਕਹਿੰਦੇ ਆ ਇਮੀਗ੍ਰੈਂਟਸ ਵਿੱਚ ਜਾ ਕੇ ਕਿ ਤੁਸੀਂ ਜਿੱਦਾਂ ਦੇ ਆਏ ਉਦਾਂ ਦੇ ਰਹਿ ਸਕਦੇ ਆ, ਤੇ ਬਹੁਤੇ ਲੋਕ ਇਹ ਮਹਿਸੂਸ ਕਰਦੇ ਕੈਨੇਡਾ ਵੀ ਜੇ ਤੁਸੀਂ ਉਦਾਂ ਦੇ ਹੀ ਰਹਿਣਾ ਜਿੱਦਾਂ ਦੇ ਆਏ ਆ, ਤਾਂ ਫਿਰ ਜਿੱਥੇ ਹੈਗੇ ਉੱਥੇ ਰਹੋ, ਆਉਣ ਦੀ ਕੀ ਲੋੜ ਹੈ ਫਿਰ?
ਫਿਰ ਇੱਥੇ ਆਉਣ ਦੀ ਲੋੜ।
ਤੁਸੀਂ ਕੈਨੇਡਾ 'ਚ ਤਾਂ ਤਾਂ ਆਉਣਾ ਕਿਉਂਕਿ ਕੈਨੇਡਾ ਇੱਕ ਵਧੀਆ ਮੁਲਕ ਆ। ਤੁਸੀਂ ਇੱਥੇ ਤੁਹਾਨੂੰ ਆਜ਼ਾਦੀ ਆ, ਇੰਡੀਅਨਸ ਵਰਗੇ ਬਣ ਕੇ ਰਹੋ। ਜੇ ਤੁਸੀਂ ਰਹਿਣਾ, ਤੁਸੀਂ ਹੈਗੇ ਹੀ ਆ, ਰਹੋ ਬਈ।
ਇਹਦਾ ਤੇ ਇਹਦਾ ਜਿਹੜਾ ਇੰਡੀਆ ਕੈਨੇਡਾ ਰਿਲੇਸ਼ਨਸ ਨੇ, ਮੈਂ ਟਰੰਪ ਵਾਲੀ ਗੱਲ ਤੇ ਮੈਂ ਬਾਅਦ ਚ ਆਉਂਗਾ, ਟਰੰਪ ਦੀਆਂ ਪਾਲਿਸੀ ਦਾ ਹੋਰ ਕੀ ਇੰਪੈਕਟ ਨੇ। ਇੰਡੀਆ ਕੈਨੇਡਾ ਰਿਲੇਸ਼ਨਸ ਨੇ ਜਿਹੜੇ, ਉਹ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਟਰੂਡੋ ਦੇ ਰਜੀਮ ਦੌਰਾਨ ਹੀ ਇੱਧਰ PM Modi ਤੇ ਇੱਧਰ ਟਰੂਡੋ ਦਾ, ਇਸ ਦੌਰਾਨ ਹੀ ਬਹੁਤ ਜ਼ਿਆਦਾ ਵਿਗੜੇ ਸੀ ਡਿਪਲੋਮੈਟਿਕ ਰਿਲੇਸ਼ਨਸ ਵੀ। ਤੇ ਕੀ ਹੁਣ ਜਿਹੜੀ ਤਬਦੀਲੀ ਹੈ ਲੀਡਰਸ਼ਿਪ ਦੀ, ਉਹਦੇ ਨਾਲ ਕੋਈ ਇਹਦਾ ਬਦਲੇਗਾ ਸੀਨ, ਇਹ ਰਿਲੇਸ਼ਨਸ ਦਾ ਕੋਈ ਚੇਂਜ ਹੋਏਗੀ?
ਦੇਖੋ, ਮੈਂ ਮਹਿਸੂਸ ਕਰਦਾ ਤਬਦੀਲੀ ਹੋਏਗੀ, ਕਿਉਂਕਿ ਮੇਰਾ ਖਿਆਲ ਮਾਰਕ ਕਾਰਨੀ ਨੇ ਕਿਤੇ ਆਲਰੇਡੀ ਕਿਹਾ ਕਿ ਇੰਡੀਆ ਕੈਨੇਡਾ ਰਿਲੇਸ਼ਨਸ ਨੂੰ ਇੰਪਰੂਵ ਕਰਨਾ ਚਾਹੁੰਦੇ ਆ।
ਤੇ ਜੇ ਟਰੂਡੋ ਜਿਹੜਾ ਇੱਕ ਕਿਸਮ ਦਾ ਰੋੜਾ ਸੀ ਇਸ ਮਾਮਲੇ 'ਚ, ਉਹ ਇੱਕ ਪਾਸੇ ਹੋ ਗਏ ਆ ਤੇ ਮਿਸਟਰ ਮੋਦੀ ਵੀ ਸ਼ਾਇਦ ਥੋੜ੍ਹੇ ਜਿਹੇ ਠੰਡੇ ਹੋ ਜਾਣ। ਜੇ ਹੋ ਸਕੇ ਤਾਂ ਇਹ ਬਹੁਤ ਵਧੀਆ ਗੱਲ ਹੈ ਔਰ ਇਹਦੇ ਹੋਣ ਦੇ ਚਾਂਸਸ ਆ, ਲੇਕਿਨ ਇਸ ਵੇਲੇ ਨਹੀਂ, ਇਲੈਕਸ਼ਨ ਤੋਂ ਬਾਅਦ। ਇਲੈਕਸ਼ਨ ਤੋਂ ਬਾਅਦ ਮੈਂ ਮਹਿਸੂਸ ਕਰਦਾ ਕਿ ਉਹ ਇਸ ਵੇਲੇ ਬਿਜ਼ੀ ਆ, ਉਹਨਾਂ ਨੇ ਇਲੈਕਸ਼ਨ ਕੈਂਪੇਨ 'ਚ ਬਿਜ਼ੀ ਹੋ ਜਾਣਾ, ਟਰੰਪ ਨੇ ਬਿਜ਼ੀ ਰੱਖਿਆ ਉਹਨਾਂ ਨੂੰ। ਉਹ ਤੋਂ ਬਾਅਦ ਜਦੋਂ ਇਲੈਕਸ਼ਨ ਹੋ ਗਈ ਤੇ ਟਰੰਪ ਨਾਲ ਥੋੜ੍ਹਾ ਜਿਹਾ ਫੈਸਲਾ ਹੋ ਗਿਆ, ਫਿਰ ਮੇਰੇ ਖਿਆਲ India Canada relation ਵੱਲ ਨੂੰ ਸ਼ਾਇਦ ਧਿਆਨ ਦੇਣ, ਮੇਰਾ ਖਿਆਲ ਦੇਣਗੇ।
ਇਲੈਕਸ਼ਨ ਅਕਤੂਬਰ ਇਲੈਕਸ਼ਨ ਹੋਣੀ ਹੈ, ਅਕਤੂਬਰ ਮੇਰੇ ਖਿਆਲ।
ਨਹੀਂ, ਇਲੈਕਸ਼ਨ ਤਾਂ ਮੇਰਾ ਖਿਆਲ ਐਨੀ ਟਾਈਮ ਹੋ ਸਕਦੀ ਹੈ ਅਗਲੇ 5, 7, 10 ਹਫ਼ਤੇ ਦੇ ਵਿੱਚ ਵਿੱਚ।
ਐਨੀ ਟਾਈਮ ਹੋ ਸਕਦੀ ਹੈ, ਅੱਛਾ। ਮਤਲਬ ਕਿਸੇ ਵੇਲੇ ਵੀ ਹੋ ਸਕਦੀ ਹੈ ਇਲੈਕਸ਼ਨ ਹੁਣ।
ਹਾਂ, ਹੁਣ ਤੋਂ ਲੈ ਕੇ ਅਕਤੂਬਰ ਤੱਕ ਕਿਸੇ ਵੇਲੇ ਵੀ ਹੋ ਸਕਦੀ।
ਕਿਸੇ ਵੇਲੇ ਵੀ ਹੋ ਸਕਦੀ ਹੈ ਇਲੈਕਸ਼ਨ।
ਹਾਂ।
ਸੋ ਸਾਰਾ ਫੋਕਸ ਉੱਥੇ ਇਲੈਕਸ਼ਨ ਤੇ ਹੋਏਗਾ ਹੁਣ ਤਾਂ।
ਹਾਂ, ਸੋ ਕੋਈ ਵੀ ਜਿਹੜਾ ਇੰਟਰਮ ਪ੍ਰਾਈਮ ਮਿਨਿਸਟਰ ਹੈ, ਇਨ ਅ ਸੈਂਸ ਉਹਨੂੰ ਮਤਲਬ India Canada relationship India ਲਈ ਇੰਪੋਰਟੈਂਟ ਆ, ਕੈਨੇਡੀਅਨ ਜਿਹੜੇ ਅਸੀਂ ਵਸਦੇ ਇੱਥੇ ਉਹਨਾਂ ਲਈ ਇੰਪੋਰਟੈਂਟ ਆ, ਲੇਕਿਨ ਕੈਨੇਡੀਅਨ ਪ੍ਰਾਈਮ ਮਿਨਿਸਟਰ ਲਈ ਰਿਲੇਟਿਵਲੀ ਇਸ ਵੇਲੇ ਟਰੰਪ ਇੰਪੋਰਟੈਂਟ ਆ ਤੇ ਇਲੈਕਸ਼ਨ ਇੰਪੋਰਟੈਂਟ ਆ। ਸੋ ਉਧਰ ਦੋਹਾਂ ਗੱਲਾਂ ਵੱਲ ਧਿਆਨ ਦੇਣਾ ਪੈਣਾ।
ਹਾਂ, ਪਰ ਉਹਦੇ ਚ ਇੱਕ ਉਹਦਾ India Canada ਰਿਲੇਸ਼ਨਸ ਦਾ ਇੰਡੀਅਨਸ ਤੇ ਖਾਸ ਕਰਕੇ ਪੰਜਾਬੀਆਂ ਤੇ ਤਾਂ ਸਿੱਧਾ ਅਸਰ ਪੈਂਦਾ ਨਾ।
ਐਬਸੋਲੂਟਲੀ, ਪਰ ਮੈਂ ਸਮਝਦਾ ਵੀ ਪੰਜਾਬੀਆਂ ਨੂੰ ਤੇ ਹਿੰਦੁਸਤਾਨੀਆਂ ਨੂੰ ਜਿਹੜੇ ਅਸੀਂ ਆ, ਉਹਨਾਂ ਨੂੰ ਥੋੜ੍ਹੀ ਸ਼ਾਂਤੀ ਰੱਖਣੀ ਪੈਣੀ ਹੈ 2-4 ਮਹੀਨੇ, ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ। ਉਹ ਤੋਂ ਬਾਅਦ ਮੇਰਾ ਖਿਆਲ ਪ੍ਰਾਈਮ ਮਿਨਿਸਟਰ ਇਸ ਮਾਮਲੇ ਵੱਲ ਧਿਆਨ ਜ਼ਰੂਰ ਦੇਣਗੇ। ਤੇ ਮੈਂ ਤਾਂ ਇਹ ਕਹੂੰਗਾ ਕਿ India ਨੂੰ ਵੀ ਚਾਹੀਦਾ, ਦੇਖੋ ਨਾ, ਅਮਰੀਕਾ ਦੇ ਨਾਲ ਉਹਨਾਂ ਨੇ ਆਪਣੇ ਤਾਅਲੁਕਾਤ ਠੀਕ ਰੱਖੇ ਆ ਡਿਸਪਾਈਟ ਉਹ ਜਿਹੜਾ ਮੁਕੱਦਮਾ ਚੱਲ ਰਿਹਾ ਉੱਥੇ, ਇੱਥੇ ਵੀ ਮੁਕੱਦਮਾ ਚੱਲ ਰਿਹਾ। ਸੋ India ਨੂੰ ਵੀ ਇੰਨੇ ਭੜਕਣ ਦੀ ਲੋੜ ਨਹੀਂ ਸੀ ਤੇ ਟਰੂਡੋ ਨੂੰ ਵੀ ਭੜਕਾਉਣ ਦੀ ਲੋੜ ਨਹੀਂ ਸੀ ਇੰਨੀ ਪਾਰਲੀਮੈਂਟ 'ਚ ਗੱਲ ਕਰਕੇ।
ਹਾਂ ਹਾਂ
ਸੋ ਮਤਲਬ ਦੋਨੋਂ ਧਿਰਾਂ ਦਾ ਕਸੂਰ ਹੈ ਇਸ ਮਾਮਲੇ।
ਏਦਾਂ ਲੱਗਣ ਲੱਗਾ ਜਿਵੇਂ ਪਰਸਨਲਾਈਜ਼ ਲੜਾਈ ਹੋਵੇ, ਪਰਸਨਲ।
ਹਾਂ, ਏਦਾਂ ਲੱਗਣ ਲੱਗ ਪਿਆ ਸੀ ਔਰ ਖਾਸ ਕਰਕੇ ਹਿੰਦੁਸਤਾਨ ਦਾ ਮੀਡੀਆ ਜਿਹੜਾ ਸੀ, ਉਹ ਟਰੂਡੋ ਨੂੰ ਬੁਰਾ ਭਲਾ ਕਹੀ ਜਾਂਦਾ ਸੀ ਐਵੇਂ ਜਿੱਦਾਂ ਵੀ ਕੋਈ ਸਧਾਰਨ ਜਿਹਾ ਵਿਅਕਤੀ ਹੁੰਦਾ, ਮੁਲਕ ਦਾ ਪ੍ਰਧਾਨ ਮੰਤਰੀ ਨਹੀਂ ਹੁੰਦਾ। ਦੇਖੋ ਨਾ, ਜੇ ਕੈਨੇਡੀਅਨ ਮੀਡੀਆ ਮੋਦੀ ਨੂੰ ਇਦਾਂ ਕਹਿਣ ਲੱਗ ਪਏ ਤਾਂ ਫਿਰ ਹਿੰਦੁਸਤਾਨੀ ਗੁੱਸੇ ਹੋਣਗੇ, ਚਾਹੇ ਉਹ ਕਾਂਗਰਸੀ ਆ, ਚਾਹੇ ਉਹ ਬੀਜੇਪੀ ਦੇ। ਹਰ ਬੰਦਾ ਚਾਹੁੰਦਾ ਵੀ ਮੇਰੇ ਮੁਲਕ ਦੇ ਪ੍ਰਧਾਨ ਮੰਤਰੀ ਦੀ ਇੱਜ਼ਤ ਹੋਵੇ, ਡਿਸਰਿਸਪੈਕਟ ਨਾ ਹੋਵੇ। ਤਾਂ ਹਿੰਦੁਸਤਾਨੀ ਮੀਡੀਆ ਨੇ ਬਹੁਤ ਜ਼ਿਆਦਾ ਡਿਸਰਿਸਪੈਕਟ ਸ਼ੋ ਕੀਤਾ ਟਰੂਡੋ ਨੂੰ, ਕੈਨੇਡੀਅਨ ਮੀਡੀਆ ਨੇ ਮੋਦੀ ਨੂੰ ਨਹੀਂ ਸ਼ੋ ਕੀਤਾ ਡਿਸਰਿਸਪੈਕਟ।
ਇੱਕ ਦੱਸਿਓ ਕਿ ਜਿਹੜੀ ਜਦੋਂ ਹੁਣ ਦੇਖੋ ਅਚੀਵਮੈਂਟਸ ਵੀ ਬੜੀਆਂ ਨੇ, ਆਪਣੀਆਂ ਪੋਜੀਸ਼ਨਾਂ ਵੀ ਬੜੀਆਂ ਨੇ, ਤੁਸੀਂ ਵੀ ਬੜੀਆਂ ਅਹਿਮ ਪੋਜੀਸ਼ਨਾਂ 'ਚ ਰਹੇ ਹੋ, ਇਲੈਕਸ਼ਨਾਂ 'ਚ ਵੀ, ਪਾਰਲੀਮੈਂਟ 'ਚ ਵੀ, ਮਿਨਿਸਟਰਾਂ 'ਚ ਵੀ, ਐਮਐਲਏ ਬਣੇ, ਬਹੁਤ ਸਾਰੇ ਫੀਲਡ ਦੇ ਵਿੱਚ ਆਪਣੇ ਜਿਹੜੇ ਇੰਡੀਅਨਸ ਤੇ ਖਾਸ ਕਰਕੇ ਪੰਜਾਬੀ ਉਹਨਾਂ 'ਚੋਂ। ਪਰ ਹੁਣ ਜਿਹੜੀਆਂ ਖਬਰਾਂ ਆਉਂਦੀਆਂ ਨੇ ਕ੍ਰਾਈਮ ਦੀਆਂ, ਭਾਵੇਂ ਉਹ ਚੋਰੀ ਦੀ ਆਵੇ, ਭਾਵੇਂ ਉਹ ਡਰੱਗਸ ਦੀ ਆਵੇ, ਭਾਵੇਂ ਉਹ ਕਿਸੇ ਕ੍ਰਾਈਮ ਦੀ ਦੂਸਰੀ ਆਵੇ, ਫਿਰੌਤੀਆਂ ਦੀ ਆਵੇ, ਉਹ ਸਭ ਦੇ ਵਿੱਚ ਪੰਜਾਬੀਆਂ ਦਾ ਨਾਂ ਪ੍ਰੋਮੀਨੈਂਸ ਉਹਦੇ ਨਾਲ ਆਉਂਦਾ। ਇਹ ਕੀ ਫਨੋਮਨਾ ਹੈ?
ਦੇਖੋ, ਪੰਜਾਬ ਦੇ ਵਿੱਚ ਵੀ ਕ੍ਰਾਈਮ ਹੈ, ਕਈ ਦਫਾ ਜ਼ਿਆਦਾ ਲੱਗਦਾ ਕ੍ਰਾਈਮ ਪੰਜਾਬ ਦੇ ਵਿੱਚ ਵੀ।
ਹਾਂ, ਪੰਜਾਬ 'ਚ ਵੀ ਹੈਗਾ।
ਹਾਂਜੀ,
ਪੰਜਾਬ 'ਚ ਕਾਫੀ ਹੈ ਕ੍ਰਾਈਮ, ਹੈ ਨਹੀਂ ਹੈ ਕਿ
ਹਾਂ, ਉਹ ਜਿਹੜਾ ਪੰਜਾਬ ਦਾ ਕ੍ਰਾਈਮ ਹੈ, ਉਹ ਸਾਰਾ ਇੱਥੇ ਇੰਪੋਰਟ ਹੋ ਗਿਆ ਬਹੁਤਾ।
ਅੱਛਾ।
ਦੇਖੋ ਨਾ, ਉਹ ਜਦੋਂ ਦਰਵਾਜ਼ੇ ਖੋਲ ਦਿੱਤੇ ਟਰੂਡੋ ਨੇ, ਸਕਰੀਨਿੰਗ ਨਹੀਂ ਕੀਤੀ, ਤਰ੍ਹਾਂ ਤਰ੍ਹਾਂ ਦੇ ਲੋਕ ਆ ਗਏ। ਔਰ ਦੂਜਾ ਜਿਹੜਾ ਮਾਮਲਾ ਹੈ ਨਾ, ਦੇਖੋ ਨਾ, ਅਸੀਂ ਗੋਲਡ ਚੋਰੀ ਕੀਤਾ ਏਅਰਪੋਰਟ ਤੋਂ, ਉਹ 'ਚ ਵੀ ਸਾਡੇ ਬੰਦੇ, ਮਤਲਬ ਅਸੀਂ ਟਰੱਕਾਂ ਦੇ ਟਰੱਕ ਡਰੱਗਸ ਦੇ ਲਿਆਉਂਦੇ ਆ ਕੈਨੇਡਾ ਵੱਲ ਨੂੰ, ਉਹ ਵੀ ਸਾਡੇ ਬੰਦੇ। ਅਸੀਂ ਚੋਰੀਆਂ ਕਰਦੇ ਆ ਕਾਰਾਂ ਦੀਆਂ, ਹੋਰ ਚੀਜ਼ਾਂ ਦੀਆਂ, ਉਹ ਵੀ ਸਾਡੇ ਬੰਦੇ। ਸੋ ਮਤਲਬ
ਗੈਂਗਵਾਰ ਜਿਹੜੀ, ਗੈਂਗਵਾਰ ਜਿਹੜੀ
ਗੈਂਗਵਾਰ 'ਚ ਵੀ ਸਾਡੇ ਬੰਦੇ, ਡਰੱਗ ਕਾਰਟਲਸ ਦੇ ਵਿੱਚ ਵੀ ਸਾਡੇ ਬੰਦੇ। ਸੋ ਮਤਲਬ ਥੋੜੀ ਜਿਹੀ ਸ਼ਰਮ ਆਉਣ ਲੱਗ ਪਈ ਹੁਣ ਸਾਨੂੰ। ਅਸੀਂ ਅੱਗੇ ਕਹਿੰਦੇ ਹੁੰਦੇ ਸੀ ਵੀ ਹਿੰਦੁਸਤਾਨੀ ਇੱਥੇ ਜਿਹੜੇ ਆ, ਉਹ ਇੰਟੀਗ੍ਰੇਟ ਹੋ ਕੇ ਕੈਨੇਡੀਅਨਸ ਵਰਗੇ ਬਣ ਗਏ ਆ ਜਾਂ ਬਹੁਤੇ। ਤੇ ਹੁਣ ਮੈਂ ਮਹਿਸੂਸ ਕਰਦਾ ਵੀ ਹੁਣ ਗੈਟੋ ਬਣਾ ਲਿਆ ਅਸੀਂ ਆਪਣਾ। ਹੁਣ ਅਸੀਂ ਹਿੰਦੁਸਤਾਨ ਤੋਂ ਆਏ ਆ ਤੇ ਜਿੱਦਾਂ ਦੇ ਆਏ ਆ, ਉਦਾਂ ਦੇ ਬਣ ਗਏ ਆ, ਤਾਂ ਅਸੀਂ ਚੇਂਜ ਨਹੀਂ ਹੋਣਾ ਚਾਹੁੰਦੇ। ਤੇ ਉਹਦੇ ਨਾਲ ਇਨਫੈਕਟ ਸਾਡੀ ਸਾਰੀ ਕਮਿਊਨਿਟੀ ਦਾ ਜਿਹੜਾ ਅਕਸ ਆ, ਉਹ ਥੋੜਾ ਭੈੜਾ ਹੋ ਰਿਹਾ। ਤੇ ਦੇਖੋ, ਹਰ ਕੈਨੇਡਾ ਦੇ ਵਿੱਚ ਵੀ ਕ੍ਰਾਈਮ ਹੈ, ਹਰ ਕਮਿਊਨਿਟੀ 'ਚ ਕ੍ਰਾਈਮ ਹੁੰਦਾ, ਲੇਕਿਨ ਉਹ ਬਹੁਤ ਘੱਟ ਗਿਣਤੀ 'ਚ ਹੁੰਦਾ ਆਮ ਕਰਕੇ। ਸਾਡੇ ਤਾਂ ਹੁਣ ਬਹੁਤ ਹੈ। ਦੇਖੋ ਨਾ, ਸਾਡੇ ਸੈਂਕੜੇ ਹੀ ਮੁੰਡੇ ਮਰੇ ਆ, ਗੈਂਗਸਟਰਸ ਜਿਹੜੇ ਇੱਕ ਦੂਜੇ ਨੂੰ ਮਾਰਦੇ ਪਿਛਲੇ ਕਈ ਸਾਲਾਂ 'ਚ।
ਹਾਂ ਹਾਂ
ਤੇ ਹੁਣ ਉਹ ਤੋਂ ਵੀ ਹੁਣ ਤਾਂ ਹੁਣ India ਦੇ ਗੈਂਗਸਟਰ ਇੱਥੇ ਆ ਕੇ ਇੱਕ ਦੂਜੇ ਨੂੰ ਮਾਰਨ ਲੱਗ ਪਏ ਆ।
ਉਹ ਇੱਥੇ ਆ ਗਏ।
And that is terrible.
ਇਹ ਜਿਹੜੀ ਹੁਣ ਆਈ ਇਹਦੀ ਟਰੰਪ ਵੱਲ ਜੀ, ਟਰੰਪ ਦੇ ਦੋ ਗੱਲਾਂ ਕਰ, ਇੱਕ ਤਾਂ ਟਰੰਪ ਵਰਸਸ ਕੈਨੇਡਾ, ਉਹ ਦੂਸਰਾ ਹੈਗਾ ਟਰੰਪ ਦੀ ਜੋ ਉਹ ਓਵਰਆਲ ਜੋ ਡਿਸੀਜਨ ਲੈ ਰਿਹਾ ਹੈ, ਪਾਲਿਸੀ ਲੈ ਰਿਹਾ, ਉਹ ਜਿਹਦੇ ਚ ਇੱਕ ਡਿਪੋਰਟੇਸ਼ਨ ਬਾਰੇ ਵੀ ਗੱਲ ਕਰਨੀ ਹੈ ਮੈਂ, ਜਿਹੜਾ ਡਿਪੋਰਟੇਸ਼ਨ ਕੀਤੀ ਹੈ ਉਹਨੇ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੇ ਦੂਸਰੀਆਂ ਜਿਹੜੀਆਂ ਅਦਰਵਾਈਜ਼ ਵੀ ਜਨਰਲ ਆਹ WHO ਬੰਦ ਕਰ ਦਿਓ, ਆਹ ਕਰ ਦਿਓ, ਆਹ ਕਰ ਦਿਓ, ਆਰਡਰ ਕਰਤਾ, ਇਹ ਕਰਤਾ, ਮਤਲਬ ਪਹਿਲਾਂ ਇਹ ਕਿ ਕੈਨੇਡਾ ਵਰਸਸ ਟਰੰਪ ਦਾ ਕੀ ਕੁਝ ਹੋ ਰਿਹਾ ਹੁਣ ਤੇ ਇਹਦਾ ਰਿਜ਼ਲਟ ਕੀ ਹੋਏਗਾ? ਤੇ ਜਿਹੜਾ ਉਹ ਕਹਿ ਰਿਹਾ, ਉਹ ਤਾਂ ਕਹਿ ਰਿਹਾ ਤੁਹਾਨੂੰ 51ਵੀਂ ਸਟੇਟ ਬਣ ਜਾਓ ਸਾਡੀ, ਤੁਹਾਨੂੰ ਮਨਜ਼ੂਰ ਹੈ?
ਉਹ ਜਿੱਦਾਂ ਅੰਗਰੇਜ਼ੀ ਚ ਕਹਿੰਦੇ ਹੁੰਦੇ, "There is no way on this God's green earth we will ever become part of the United States of America." He knows that. ਪਰ ਉਹਨੂੰ ਆਦਤ ਆ ਇਦਾਂ ਦੇ ਸ਼ੋਸ਼ੇ ਛੱਡਣ ਦੀ, ਕਿਉਂਕਿ ਜਿਹੜਾ ਉਹਦਾ ਬੇਸ ਆ, ਉਹ ਚੀਜ਼ਾਂ ਬਹੁਤ ਇਦਾਂ ਦੀਆਂ ਪਸੰਦ ਕਰਦਾ। ਸੋ ਇਸ ਕਰਕੇ ਉਹ ਇਦਾਂ ਦੀਆਂ ਗੱਲਾਂ ਕਰਦਾ। ਉਹ ਹੋ ਸਕਦਾ ਉਹ ਸੀਰੀਅਸ ਵੀ ਹੋਵੇ ਇਸ ਗੱਲ ਨੂੰ। ਜੇ ਸੀਰੀਅਸ ਹੈ, ਬਹੁਤ ਭੈੜੀ ਗੱਲ ਆ। ਜੇ ਵੈਸੇ ਹੀ ਸ਼ੋਸ਼ੇ ਛੱਡਦਾ ਤਾਂ ਛੱਡੀ ਜਾਵੇ। ਲੇਕਿਨ ਕੈਨੇਡਾ ਦਾ ਕੋਈ ਇਰਾਦਾ ਨਹੀਂ US ਦੇ ਵਿੱਚ ਮਿਲਣ ਦਾ। ਔਰ ਦੇਖੋ, ਅੱਗੇ ਸਰਕਮਸਟੈਂਸਸ ਹੋ ਸਕਦਾ ਡਿਫਰੈਂਟ ਸੀ, ਲੇਕਿਨ ਕੈਨੇਡਾ ਤੇ ਅਮਰੀਕਾ ਦੀਆਂ ਦੋ ਲੜਾਈਆਂ ਹੋਈਆਂ ਤੇ ਦੋ ਹੀ ਕੈਨੇਡਾ ਜਿੱਤਿਆ।
ਹਾਂ ਹਾਂ
ਵਾਰਸ, ਦੋ ਵਾਰਸ ਹੋਈਆਂ ਅਮਰੀਕਾ ਦੇ ਨਾਲ ਕੈਨੇਡਾ।
ਕਦੋਂ? ਕਦੋਂ, ਕਿਹੜੀਆਂ?
ਉਹ ਦੋ ਹੀ ਜਿੱਤਿਆ।
ਕਦੋਂ?
ਹੁਣ ਤੀਜੀ ਵਾਰ ਜੇ ਹੋਈ, ਜੇ ਫਰਜ਼ ਕਰੋ ਸਾਨੂੰ ਗਏ।
ਨਹੀਂ, ਦੋ ਕਿਹੜੀਆਂ? ਪਹਿਲੀਆਂ ਦਾ ਮੈਂਸ਼ਨ ਕਰ ਦਿਓ, ਕਦੋਂ ਹੋਈਆਂ ਲੜਾਈਆਂ ਜਿਹੜੀਆਂ?
ਬਹੁਤ ਪਿਛਲੇ ਬਹੁਤ ਬਹੁਤ ਚਿਰ ਪਹਿਲਾਂ ਹੋਈਆਂ।
ਪੁਰਾਣੇ। ਹਾਂ ਹਾਂ ਪਹਿਲਾਂ।
ਅੱਜ ਤੋਂ 80-90 ਸਾਲ ਪਹਿਲਾਂ ਦੀ ਗੱਲ ਆ। ਉਦੋਂ ਬਰਤਾਨੀਆ ਕੈਨੇਡਾ ਦੇ ਨਾਲ ਹੁੰਦਾ ਸੀ, ਕੈਨੇਡਾ ਦੀ ਪੋਜੀਸ਼ਨ ਤਕੜੀ ਸੀ।
ਕੈਨੇਡਾ ਸੀ, ਹਾਂ। ਬਰਤਾਨੀਆ ਦਾ ਰਾਜ।
ਉਦੋਂ ਅਮਰੀਕਾ ਇੰਨਾ ਤਕੜਾ ਮੁਲਕ ਨਹੀਂ ਹੁੰਦਾ ਸੀ, ਲੇਕਿਨ ਦੇਖੋ ਨਾ, ਪਿੱਛੇ ਹਾਕੀ 'ਚ ਵੀ ਅਸੀਂ ਹਰਾਇਆ ਇਹਨਾਂ ਨੂੰ। ਸੋ ਮਤਲਬ ਕੈਨੇਡਾ ਕੋਈ ਐਵੇਂ ਇੰਨਾ ਇੰਨਾ ਕਮਜ਼ੋਰ ਮੁਲਕ ਨਹੀਂ ਹੈ। ਹਾਂ, ਕੈਨੇਡਾ ਦੇ ਕੋਲ ਫੌਜ ਨਹੀਂ ਹੈ ਬਹੁਤੀ, 80,000 ਮਸੀਂ ਆ, ਲੇਕਿਨ ਜੇ ਮਜਬੂਰ ਕਰੂਗਾ ਸਾਨੂੰ ਫੌਜ ਬਣਾਉਣ ਲਈ ਤਾਂ ਕੈਨੇਡਾ ਫੌਜ ਵੀ ਖੜੀ ਕਰ ਸਕਦਾ।
ਫੌਜ ਨਹੀਂ ਹੈ।
ਫਰਸਟ ਵਰਲਡ ਵਾਰ ਤੇ ਸੈਕੰਡ ਵਰਲਡ ਵਾਰ ਦੇ ਵਿੱਚ ਕੈਨੇਡੀਅਨਸ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਆਪਣੀਆਂ ਜਾ ਕੇ, ਹੁਣ ਵੀ ਦੇ ਸਕਦੇ। ਸੋ ਕੈਨੇਡਾ, ਉਹ ਜਿਹੜੀ 51st state ਵਾਲੀ ਗੱਲ ਹੈ ਨਾ, ਉਹ ਕਹੀ ਜਾਵੇ ਆਪਣੇ ਲੋਕਾਂ ਦਾ ਮਨ ਵਰਗਲਾਉਣ ਲਈ, ਉਹ ਅਲੱਗ ਗੱਲ ਹੈ।
ਖੁਸ਼ ਕਰੀ ਜਾਵੇ। ਖੁਸ਼ਫਹਿਮੀ।
ਲੇਕਿਨ ਜਿਹੜਾ ਇਹਦਾ ਇਕਨੋਮੀ ਤੇ ਅਸਰ ਪੈਣਾ, ਉਹ ਦੇਖੋ, ਉਹ ਵੱਡਾ ਮੁਲਕ ਆ, ਸਾਡੇ ਤੇ ਜ਼ਿਆਦਾ ਅਸਰ ਪੈਣਾ, ਉਹਨਾਂ ਤੇ ਸ਼ਾਇਦ ਘੱਟ ਪਵੇ, ਲੇਕਿਨ ਪਊ ਉਹਨਾਂ ਤੇ ਵੀ, ਕਿਉਂਕਿ ਕੈਨੇਡਾ, ਮੈਕਸੀਕੋ ਤੇ US ਦੀ ਇਕਨੋਮੀ ਜਿਹੜੀ ਹੈ ਨਾ, ਇੱਦਾਂ ਬੱਝੀ ਪਈ ਇੱਕ ਦੂਜੇ ਤਿੰਨਾਂ ਦੀ।
ਇੱਕ ਦੂਜੇ
ਤੇ ਜੇ ਤੁਸੀਂ ਇੱਕ ਜਗ੍ਹਾ ਛੇੜ ਕਰੋਗੇ ਨਾ, ਉਹ ਦੂਜੀ ਜਗ੍ਹਾ ਹਲਚਲ ਜ਼ਰੂਰ ਹੋਊਗੀ। ਸੋ I think already ਉਹਨਾਂ ਦੇ ਦੇਖੋ ਅੰਡੇ ਵਗੈਰਾ ਹੋਰ ਚੀਜ਼ਾਂ ਹਾਈ ਚਲੇ ਗਈਆਂ ਪ੍ਰਾਈਸਿਸ ਉਹਨਾਂ ਦੀਆਂ, ਤੇ ਉਹ ਰੌਲਾ ਪਾ ਰਿਹਾ ਹੁਣ।
ਮਹਿੰਗੇ ਹੋ ਗਏ।
ਤੇ ਹੌਲੀ ਹੌਲੀ ਮੈਂ ਸਮਝਦਾ ਕਿ ਉਹ ਲੋਕਾਂ ਨੂੰ ਥੋੜਾ ਵਰਗਲਾਉਣਾ ਚਾਹੁੰਦਾ। ਨਵਾਂ ਨਵਾਂ ਆਇਆ, ਕਹਿੰਦਾ ਸੀ ਮੈਂ ਚੇਂਜ ਕਰਨੀ ਆ, ਉਹ ਚੇਂਜ ਕਰਕੇ ਦਿਖਾ ਰਿਹਾ, ਤੇ ਉਹ ਚੇਂਜ ਲੋਕਾਂ ਨੂੰ ਬਹੁਤੀ ਪਸੰਦ ਨਹੀਂ। ਅਮਰੀਕਾ 'ਚ ਉਹਦੇ ਨੰਬਰ ਬਹੁਤ ਥੱਲੇ ਜਾ ਰਹੇ ਆ, ਸਟਾਕ ਮਾਰਕੀਟ ਬਹੁਤ ਥੱਲੇ ਜਾ ਰਹੀ ਆ, ਲੋਕ ਟੈਸਲਾ ਨੂੰ ਅੱਗ ਲਾ ਰਹੇ ਆ, ਲੋਕ ਟਰੰਪ ਦੇ ਐਫੀਜੀਜ਼ ਨੂੰ ਅੱਗ ਲਾ ਰਹੇ ਆ ਅਮਰੀਕਾ ਦੇ ਵਿੱਚ। ਦੇਖੋ ਨਾ, ਲੋਕ ਤਾਂ ਆਖਰ ਜਿਹੜੇ ਆ, ਉਹਨਾਂ ਨੂੰ ਤਾਂ ਦੀਂਹਦਾ ਵੀ ਰੋਟੀ ਮਹਿੰਗੀ ਹੋ ਗਈ, ਰੋਜ਼ੀ ਮਹਿੰਗੀ ਹੋ ਗਈ ਅੱਗੇ ਨਾਲੋਂ, ਤੇ ਟਰੰਪ ਦਾ ਫਾਇਦਾ ਕੋਈ ਨਹੀਂ ਹੋਇਆ ਉਹਨਾਂ ਨੂੰ।
ਉਹਦਾ ਅਸਰ ਤਾਂ India ਦੇ ਸਟਾਕ ਐਕਸਚੇਂਜ ਤੇ ਹੀ ਪਿਆ ਹੋਇਆ ਉਹਦਾ ਅਸਰ ਤਾਂ ਅਮਰੀਕਾ ਦਾ।
ਨਹੀਂ, ਉਹ ਤਾਂ ਪੈਣਾ ਹੀ ਆ, ਕਿਉਂਕਿ ਦੇਖੋ India ਵੀ ਟ੍ਰੇਡ ਕਰਦਾ ਅਮਰੀਕਾ ਦੇ ਨਾਲ, ਤੇ Indians ਨੋ ਬੈਟਰ, ਪਰ India ਵੀ ਥੋੜੀ ਜਿਹੀ ਕਸੂਤੀ ਜਿਹੀ ਪੋਜੀਸ਼ਨ 'ਚ ਇਸ ਵੇਲੇ ਹੈ। ਦੇਖੋ, ਇੱਕ ਪਾਸੇ ਰਸ਼ੀਆ, ਇੱਕ ਪਾਸੇ ਚਾਈਨਾ, ਇੱਕ ਪਾਸੇ America. You are sort of figure out how you navigate.
ਤੇ ਮੈਨੂੰ ਲੱਗਦਾ ਹੈ ਕਿ ਜਿਹੜੀ ਲਿਬਰਲ ਪਾਰਟੀ ਹੈ ਜਾਂ ਟਰੂਡੋ, ਲਿਬਰਲ ਪਾਰਟੀ ਸਰਕਾਰ ਵਾਸਤੇ ਤਾਂ ਟਰੂਡੋ ਦਾ, ਟਰੰਪ ਦਾ ਜਿਹੜਾ ਅਟੈਕ ਹੈ ਜਾਂ ਟਰੰਪ ਦੀ ਅਗਰੈਸਿਵਨੈਸ ਨਿਆਮਤ ਬਣ ਕੇ ਬੌੜੀ ਮੈਨੂੰ ਤਾਂ ਲੱਗਦੀ ਹੈ।
ਆਫ ਕੋਰਸ, ਦੇਖੋ ਨਾ, ਹੁਣ ਇਸ ਵੇਲੇ ਟਰੂਡੋ ਦੇ ਜਾਣ ਤੋਂ ਪਹਿਲਾਂ ਹੀ ਪਾਰਟੀ ਦੇ ਨੰਬਰ ਤਾਂ ਜਾਣ ਲੱਗ ਪਏ ਸੀ।
ਨੰਬਰ ਤਾਂ ਚਲੇ ਹਾਂ, ਮੈਂ ਉਹੀ ਕਹਿਣਾ ਨਾ।
ਹੋ ਸਕਦਾ ਕਾਰਨੀ ਦੇ ਆਉਣ ਕਰਕੇ ਹੋਏ ਹੋਣ, ਟਰੰਪ ਕਰਕੇ ਹੋਏ ਹੋਣ, ਪਰ ਪਹਿਲਾਂ ਹੀ ਜਾਣ ਲੱਗ ਪਏ ਸੀ। ਹੁਣ ਤਾਂ ਅੱਜ ਲੇਟੈਸਟ ਪੋਲ ਆਈ ਆ, neck neck and neck and neck ਆ ਦੋਨੋਂ ਹੀ।
Neck to neck ਦੇਖ ਲਓ ਕਿਵੇਂ ਪਾਸੇ ਪਲਟਦੇ ਆ ਤਾਂ ਪਤਾ ਨਹੀਂ ਲੱਗਦਾ, ਹਨਾ। ਅੱਛਾ, ਹੁਣ ਆਏ ਉਹ ਡੀਪੋਰਟੇਸ਼ਨ ਆ ਜਾਣਾ ਜਿਹੜਾ ਉਹਦਾ ਉਹਨਾਂ ਦਾ ਹੈਗਾ ਸੀ, ਉਹ ਡੀਪੋਰਟੇਸ਼ਨ ਬਾਰੇ ਉਹਦੇ 'ਚ ਦੋ ਇਸ਼ੂ ਸੀਗੇ ਵੀ ਇੱਕ ਤਾਂ ਚਲੋ ਉਹਨਾਂ ਨੇ ਫੜੇ ਭੇਜੇ, ਉਹ ਤਾਂ ਹੈਗਾ ਸੀ ਵੀ ਨਜਾਇਜ਼ ਤਰੀਕਾ ਰਾਹੀਂ ਉਹ ਇਲੀਗਲ ਇਮੀਗ੍ਰੈਂਟਸ ਨੂੰ ਹੀ ਕੱਢ ਰਹੇ ਆ, ਤਾਂ ਲੀਗਲ ਨੂੰ ਤਾਂ ਕੱਢਿਆ ਨਹੀਂ। ਦੂਸਰਾ ਹੈਗਾ ਸੀ ਜਿਸ ਢੰਗ ਨਾਲ ਉਹ ਭੇਜੇ ਗਏ, ਉਹ ਬੇੜੀਆਂ ਤੇ ਉਹ ਹੱਥਕੜੀਆਂ ਪਾ ਕੇ ਭੇਜੇ ਗਏ, ਉਹਦੇ 'ਚ ਲੋਕਾਂ ਨੇ ਕਿਹਾ ਵੀ ਹਿਊਮਨ ਰਾਈਟਸ ਵਾਇਲੇਟ ਹੋਇਆ। ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਦੇਖੋ, ਸਿਕਿਉਰਿਟੀ ਲਈ ਜੇ ਉਹਨਾਂ ਨੂੰ ਉਹਨਾਂ ਨੇ ਸੀਟਾਂ ਦੇ ਨਾਲ ਬੰਨ੍ਹ ਦਿੱਤਾ, ਦੇਖੋ ਨਾ, ਜਹਾਜ਼ ਦੇ ਵਿੱਚ ਉਹ ਜਿਹੜੇ CF whatever ਉਹਨਾਂ ਦਾ ਜਹਾਜ਼ ਹੈਗੇ, ਉਹਨਾਂ 'ਚ ਥੋੜ੍ਹੀ ਜਿਹੀ ਜਗ੍ਹਾ, ਮੈਂ ਵੀ ਉੜਿਆ ਉਹਨਾਂ ਦੇ ਵਿੱਚ ਇੱਕ ਦੋ ਵਾਰੀ, ਉਹ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਤੇ ਉਹ ਸੀਟਾਂ ਹੁੰਦੀਆਂ ਤੇ ਉਹ ਨਹੀਂ ਬੰਨ੍ਹਣੇ ਹੁੰਦੇ ਲੋਕ, ਤਾਂ ਕਿ ਜੇ ਉਹ ਆਫੀਸਰ ਤਾਂ 5-7 ਹੋਣਗੇ ਉੱਥੇ ਉਹਨਾਂ ਦੇ, ਤੇ ਜੇ 70-80 ਬੰਦੇ ਬਗਾਵਤ ਕਰਨ ਜਹਾਜ਼ ਦੇ ਉੱਤੇ ਹੀ, ਤੇ ਫਿਰ ਉਹ ਔਖਾ ਹੋਊ ਉਹਨਾਂ ਦੇ ਲਈ ਕੰਟਰੋਲ ਕਰਨਾ।
ਹਾਂ, ਉਹ ਤਾਂ ਹਾਂ।
I understand that, but still on the face of it ਇਹ ਚੀਜ਼ ਚੰਗੀ ਨਹੀਂ ਲੱਗਦੀ ਕਿ ਤੁਸੀਂ ਕੜੀਆਂ ਦੇ ਵਿੱਚ ਲੋਕਾਂ ਨੂੰ ਡਿਪੋਰਟ ਕਰੋ। ਦੂਜੀ ਜਿਹੜੀ ਤੁਸੀਂ ਮਿਸ ਕਰ ਗਏ ਗੱਲ ਸਾਰੇ ਹਿੰਦੁਸਤਾਨੀ, ਉਹ ਇਹ ਆ ਕਿ ਟਰੰਪ ਜਿਹੜਾ ਆ ਉਹ ਰੂਲ ਆਫ ਲਾਅ ਦੇ ਮੁਤਾਬਕ ਨਹੀਂ ਚੱਲ ਰਿਹਾ। ਚਾਹੇ ਉਹ ਐਲਨ ਮਸਕ ਦਾ ਡਿਪਾਰਟਮੈਂਟ ਹੋਵੇ, ਸਾਰੇ ਡਿਪਾਰਟਮੈਂਟਾਂ ਤੇ ਹਮਲਾ ਕਰਦਾ ਹੋਵੇ, ਚਾਹੇ ਉਹ ਜਿਹੜੇ ਇਮੀਗ੍ਰੈਂਟ ਆਏ ਆ, ਚਾਹੇ ਉਹ ਇਲੀਗਲ ਆਏ ਆ, ਉਹਨਾਂ ਦਾ ਪ੍ਰੋਸੈਸ ਹੁੰਦਾ ਉਹਨਾਂ ਨੂੰ ਡਿਪੋਰਟ ਕਰਨ ਦਾ, ਉਹਨਾਂ ਨੂੰ ਕੁਝ ਰਾਈਟਸ ਦਿੱਤੇ ਜਾਂਦੇ ਆ ਆਰਗੂ ਕਰਨ ਦੇ ਵੀ ਮੈਂ ਰੈਫਿਊਜੀ ਕਲੇਮ ਲੈਣਾ ਜਾਂ ਮੈਂ ਆਹ ਲੈਣਾ, ਮੈਂ ਆਹ ਕਰਨਾ। ਉਹ ਕੋਈ ਪ੍ਰੋਸੈਸ ਨਹੀਂ ਕੀਤਾ ਇਹਨਾਂ ਨੇ, ਉਹਨੇ ਚੁੱਕ ਕੇ ਉੱਦਾਂ ਹੀ ਵਾਪਸ ਕਰ ਦਿੱਤੇ। ਸੋ ਐਟ ਲੀਸਟ ਇਨ ਜਿੰਨਾ ਵੀ ਜਿੱਥੇ ਤਾਈਂ ਟਰੰਪ ਕਰ ਸਕਦਾ, ਉੱਥੇ ਤਾਈਂ ਰੂਲ ਆਫ ਲਾਅ ਨਹੀਂ ਹੈ ਅਮਰੀਕਾ ਦੇ ਵਿੱਚ ਇਸ ਵੇਲੇ।
ਨਹੀਂ ਹੈ। ਇਹ ਸਭ ਤੋਂ ਵੱਡਾ ਡਰਾਬੈਕ ਹੈ ਤੇ ਫਿਰ ਡੈਮੋਕ੍ਰੇਸੀ ਵਾਸਤੇ ਤਾਂ ਇਹ ਸਭ ਤੋਂ ਵੱਡੇ ਖਤਰਨਾਕ ਹੈ।
ਡੈਮੋਕ੍ਰੇਸੀ ਇਸ ਵੇਲੇ ਅੰਡਰ ਥ੍ਰੈਟ ਹੈ ਅਮਰੀਕਾ ਦੇ ਵਿੱਚ। ਦੇਖੋ ਨਾ, Elon Musk, Elon Musk, whatever his name is, ਉਹ ਇਲੈਕਟਡ ਨਹੀਂ ਹੈ, ਉਹਨੂੰ ਸੈਨੇਟ ਨੇ ਅਪਾਇੰਟ ਨਹੀਂ ਕੀਤਾ, ਸੈਨੇਟ ਨੇ ਕਲੀਅਰ ਨਹੀਂ ਕੀਤਾ। ਦੇਖੋ ਨਾ, ਕੋਈ ਸੈਕਟਰੀ ਆਫ ਸਟੇਟ ਆ, ਕੋਈ ਹੋਰ ਆ, ਉਹ ਸੈਨੇਟ ਦੇ ਵਿੱਚ ਹੀ ਕਲੀਅਰੈਂਸ ਹੋ ਕੇ ਆਉਂਦੇ ਆ। ਇਹਦਾ ਕੋਈ ਕਲੀਅਰੈਂਸ ਨਹੀਂ ਹੈ। ਇਹ ਬੰਦਾ ਜਾ ਕੇ ਸਾਰੀਆਂ ਜਿਹੜੀਆਂ ਚੀਜ਼ਾਂ ਆ, ਮਿਨਿਸਟਰੀਆਂ, ਉਹਨਾਂ ਨੂੰ ਢਾਹ ਰਿਹਾ, ਉਹਨਾਂ ਨੂੰ ਅੰਡਰਮਾਈਨ ਕਰ ਰਿਹਾ। There is no rule of law in the United States of America. Rule of law and democracy is under threat. ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਇਸ ਵੇਲੇ।
ਤੇ ਕੀ ਲੱਗਦਾ ਕਿ ਫਿਰ ਕਿੰਨਾ ਚਿਰ ਫਿਊਚਰ ਕੀ ਲੱਗਦਾ ਤੁਹਾਨੂੰ, ਕਿੱਧਰ ਨੂੰ ਜਾਏਗੀ? ਦੇਖੋ, ਕਹਿੰਦਾ ਤਾਂ ਉਹ ਇਹ ਹੈ ਕਿ ਮੈਂ ਵਰਲਡ ਵਾਰ ਰੋਕ ਰਿਹਾ, ਪਰ ਪੰਗੇ ਸਾਰੇ ਥਾਂ ਲਈ ਜਾਂਦਾ, ਤੇ ਮਤਲਬ ਕਿੱਧਰ ਨੂੰ ਸਿਚੁਏਸ਼ਨ ਜਾਏਗੀ ਹੁਣ, ਤੁਹਾਨੂੰ ਕੀ ਲੱਗਦਾ ਅੱਗੇ ਫਿਊਚਰ?
ਤੇ ਮੈਨੂੰ ਇੰਜ ਲੱਗਦਾ ਕਿ ਜਿਹੜੇ ਯੂਰਪੀਅਨਸ ਆ, ਉਹ ਖੜ੍ਹੇ ਹੋ ਗਏ ਥੋੜ੍ਹੇ ਜਿਹਾ। They have decided, ਦੇਖੋ ਨਾ, ਮੈਕਰੋਨ ਨੇ ਬਿਆਨ ਦਿੱਤਾ ਸੀ, 5-7 ਦਿਨ ਹੋਏ ਆ, ਕਿ ਯੂਰਪ ਦੀ ਕਿਸਮਤ ਦਾ ਫੈਸਲਾ ਜਿਹੜਾ ਆ, ਉਹ ਨਾ ਮਾਸਕੋ 'ਚ ਹੋਣਾ, ਨਾ ਵਾਸ਼ਿੰਗਟਨ 'ਚ ਹੋਣਾ। ਤੇ ਉਹਨੇ 15-20 ਕੰਟਰੀਆਂ ਦੇ ਚੀਫਸ ਆਫ ਸਟਾਫ ਆਰਮੀਜ਼ ਦੇ ਲਿਆ ਕੇ ਉਹਨਾਂ ਦੀ ਮੀਟਿੰਗ ਕੀਤੀ ਉੱਥੇ। ਉਹਨੇ ਨਿਊਕਲੀਅਰ ਅੰਬ੍ਰੇਲਾ ਵੀ ਆਫਰ ਕੀਤੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਆ, ਤੇ ਜਿਹਦੇ ਵਿੱਚ ਡੈਨਮਾਰਕ ਵੀ ਆ। ਡੈਨਮਾਰਕ ਨੇ ਰਾਈਟ ਅਵੇ ਕਹਿ ਤਾ, "We are prepared to consider it," ਕਿਉਂਕਿ ਉਹ ਚਾਹੁੰਦੇ ਆ ਕਿ ਫਰਾਂਸ ਦਾ ਭਾਈਆ ਗ੍ਰੀਨਲੈਂਡ ਦੇ ਵਿੱਚ ਆਪਣੇ ਜਹਾਜ਼ ਤਾਂ ਨਿਊਕਲੀਅਰ ਵੈਪਨਸ ਲੈ ਕੇ ਬਹਿ ਜਾਵੇ, ਤਾਂ ਕਿ ਇਹ ਗ੍ਰੀਨਲੈਂਡ ਤੇ ਹੱਥ ਨਾ ਲਾ ਸਕੇ। ਸੋ ਜਿਹੜੀ ਸਾਰੀ ਦੁਨੀਆ ਦੀ ਪੋਲਿਟਿਕਸ ਆ ਨਾ, ਇੰਟਰਨੈਸ਼ਨਲ ਰਿਲੇਸ਼ਨਸ ਅੰਗਰੇਜ਼ੀ ਚ ਕਹਿੰਦੇ, ਉੱਥੇ ਹਫੜਾ ਦਫੜੀ ਪਈ ਹੋਈ, they are in turmoil.
ਚਲੋ, ਬਹੁਤ ਅੱਛਾ ਲੱਗਿਆ। ਹੁਣ ਥੋੜ੍ਹਾ ਜਿਹਾ ਆਪਣੇ ਦੱਸ ਦਿਓ, ਅੱਜ ਕੱਲ੍ਹ ਰੁਝੇਵਾਂ ਕੀ, ਕੀ ਲਿਖ ਰਹੇ ਹੋ, ਕੀ ਰਚ ਰਹੇ ਹੋ ਅੱਜ ਕੱਲ੍ਹ?
<laughs> ਮੈਂ ਦੇਖੋ, ਮੇਰਾ ਪਬਲਿਸ਼ਰ ਜਿਹੜਾ ਦਿੱਲੀ 'ਚ, ਜਿਨ੍ਹਾਂ ਨੇ ਨਾਵਲ ਕੀਤਾ ਸੀ, ਉਹ they are looking at another man, ਹੋਰ ਇੱਕ ਮੈਨੂਸਕ੍ਰਿਪਟ ਉਹਨੂੰ ਪੜ੍ਹ ਰਹੇ ਆ ਤੇ ਦੋ ਨੂੰ ਪੜ੍ਹ ਰਹੇ ਆ ਐਕਚੁਅਲੀ। ਉਹਨਾਂ ਚੋਂ ਇੱਕ ਤਾਂ ਛਪੂਗੀ ਹੌਲੀ, ਟਾਈਮ ਲੱਗੂ। ਕਹਿੰਦੇ ਸੀ ਜੁਲਾਈ 'ਚ ਹੋ ਜਾਊਗੀ, ਮੈਨੂੰ ਲੱਗਦਾ ਜੇ ਜੁਲਾਈ 'ਚ ਪਬਲਿਸ਼ਰ ਕਹਿਣ ਤਾਂ ਆਮ ਕਰਕੇ ਦਸੰਬਰ ਹੀ ਹੋ ਜਾਂਦਾ।
ਨਹੀਂ, ਨਾਵਲ ਹੈ ਜਾਂ ਕੋਈ ਹੋਰ ਕੋਈ ਫਾਰਮ ਹੈ? ਨਾਵਲ।
ਨਾਵਲ, ਨਾਵਲ।
ਅੱਛਾ।
ਹਾਂਜੀ, I'm only writing fiction. ਮੈਂ ਨਾਵਲ ਹੀ ਲਿਖ ਰਿਹਾ, ਹੋਰ ਨਹੀਂ ਹੁਣ ਕੁਝ।
ਫਿਕਸ਼ਨ ਹੈ ਨਾ? ਹਾਂ, ਮਤਲਬ ਪਹਿਲਾਂ ਇੱਕ ਨਾਵਲ ਲਿਖਿਆ ਤੁਸੀਂ ਹੁਣ, ਤੇ ਹੁਣ ਦੋ ਵਾਰ ਨਾਵਲ ਤੁਸੀਂ ਹੁਣ ਲਿਖ ਚੁੱਕੇ ਹੋ, ਸਮਝ ਲਓ।
ਨੋ, ਮੇਰੇ ਕੋਲ ਮੈਨੂਸਕ੍ਰਿਪਟਸ ਤਾਂ ਤਿੰਨ ਚਾਰ ਪਈਆਂ, ਲੇਕਿਨ ਉਹ ਉਹਨਾਂ ਤੇ ਕੰਮ ਕਰਨ ਵਾਲਾ ਹੋਰ ਥੋੜ੍ਹਾ ਜਿਹਾ। ਤੇ ਦੋ ਜਿਹੜੀਆਂ ਉਹ ਇਸ ਵੇਲੇ ਪਬਲਿਸ਼ਰ ਦੇ ਕੋਲ ਆ, ਤਾਂ ਉਹਨਾਂ ਚੋਂ ਇੱਕ ਤਾਂ ਛਪੂ ਅਗਲੇ 3, 4, 5, 6 ਮਹੀਨੇ 'ਚ।
ਚਲੋ, ਬਹੁਤ ਅੱਛਾ, ਤੁਸੀਂ ਬੜੇ
Well, I hope so anyway.
ਬੜੇ ਰਚਨਾਤਮਕ, ਜਿਵੇਂ ਕ੍ਰੀਏਟਿਵ ਕੰਮ 'ਚ ਲੱਗੇ ਹੋਏ ਹੋ, ਆਪਣਾ ਜਿਹੜਾ ਸਿਆਸਤ ਛੱਡ ਕੇ ਤੇ ਹੁਣ ਪੂਰਾ।
ਨੋ, but ਮੇਰੇ ਜਿਹੜੇ ਨਾਵਲ ਆ, ਉਹ ਵੀ essentially they have political content, historical political content.
ਉਹ ਤਾਂ ਫਿਰ ਤੁਸੀਂ ਹੰਢਾਇਆ ਜੋ, ਉਹੀ ਲਿਖ ਰਹੇ ਹੋ। ਅੱਛਾ, ਤੁਹਾਡੇ ਕੋਲ ਉਹ ਪੁਰਾਣੀ ਘੜੀ ਅਜੇ ਵੀ ਹੈਗੀ, 1964 ਵਾਲੀ ਹੈ?
ਹਾਂਜੀ, ਹਾਂ, ਮੈਂ ਐਕਚੁਅਲੀ ਉਹਦੀ ਮੈਂ ਸਟ੍ਰੈਪ ਲੈ ਕੇ ਆਇਆ India ਤੋਂ।
ਅੱਛਾ, ਸਟ੍ਰੈਪ।
ਤਾਂ ਹਾਂ, ਉਹ ਕਿਉਂਕਿ ਮੈਂ ਜਦੋਂ ਜਾਨਾ ਹੁੰਦਾ India ਤੋਂ ਸਟ੍ਰੈਪਸ ਲੈ ਲੈਂਦਾ, ਉਹ ਫਿਰ 2-3 ਸਾਲ ਨਿਕਲ ਜਾਂਦੇ ਆ।
ਵਾਲੀ?
ਚਮੜੇ ਦੀ, ਕਿਉਂਕਿ ਉਹ ਘੜੀ ਛੋਟੀ ਹੈ ਨਾ, ਉਹਨੂੰ ਬਹੁਤੀ ਵੱਡੀ ਸਟ੍ਰੈਪ ਚੰਗੀ ਨਹੀਂ ਲੱਗਦੀ ਹੈ। ਮੈਂ ਆਮ ਕਰਕੇ ਬਹੁਤਾ ਪਾਉਂਦਾ ਨਹੀਂ ਘੜੀ, ਕਦੇ ਵੀ ਨਹੀਂ ਹੁਣ ਪਾਈ ਹੈ, ਲੇਕਿਨ ਜਦੋਂ ਮੈਂ ਕਦੇ ਕਦੇ ਜੀ ਕਰਦਾ ਤਾਂ ਮੈਂ ਪਾ ਲੈਂਦਾ। 1959 ਦੀ ਘੜੀ ਆ ਉਹ।
ਚਲੋ, ਬਹੁਤ ਅੱਛਾ ਲੱਗਿਆ, ਬਹੁਤ ਮਿਹਰਬਾਨੀ, ਗੱਲਬਾਤ ਅੱਛੀ ਕੀਤੀ ਤੇ ਏਦਾਂ ਹੀ ਫੇਰ ਕਿਸੇ ਵੇਲੇ ਜਦੋਂ ਫੇਰ ਕਰਾਂਗੇ, ਖੁੱਲ੍ਹੀਆਂ ਗੱਲਾਂ ਕਰਾਂਗੇ ਕਿਸੇ ਵੇਲੇ।
Of course.
ਬਹੁਤ ਮਿਹਰਬਾਨੀ।
Thank you. Thank you.